ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਸਾਡਾ ਵੀ ਵਧੀਆ ਆ। ਕੰਮ ਕਾਰ ਕਰ ਲਿਆ ਸੀ ਸਾਰਾ, ਰੋਟੀ ਪਾਣੀ ਬਣਾ ਕੇ ਰੋਟੀ ਖਾ ਲਈ। ਇਹ ਵੀ ਆ ਗਏ ਸੀ ਕੰਮ ਤੋਂ। ਤੇ ਜਨਾਬ ਜੀ ਅੱਜ ਬਹੁਤ ਕੰਮ ਕਰਦੇ ਪਏ ਆ, ਕੁੰਡੇ ਘੋਟਣੇ ਦੇ ਨਾਲ ਪਤਾ ਨੀ ਕੀ ਕੁੱਟੀ ਜਾਂਦੇ ਆ। ਅੱਜ ਸਤਿ ਸ਼੍ਰੀ ਅਕਾਲ ਕਰੀ। ਸਾਰਿਕਾ ਨੇ ਵੀ ਰੋਟੀ ਖਾ ਲਈ ਆ, ਨਹਾ ਲਿਆ ਆ, ਹਨਾ? ਸਤਿ ਸ਼੍ਰੀ ਅਕਾਲ ਕਰ ਦੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਮੰਮਾ ਕੋਈ ਫਰਮਾਇਸ਼ ਆਈ ਹੋਣੀ ਆ। ਤੇ ਭਾਬੀ ਹੁਣੀ ਬੈਠੇ ਆ, ਉਹ ਵੀ ਰੋਟੀ ਰੂਟੀ ਖਾ ਕੇ ਹਟੇ ਆ। ਤੇ ਜਨਾਬ ਜੀ ਪਤਾ ਨੀ ਕੀ ਘੋਟੀ ਜਾਂਦੇ, ਸ਼ਰਧਾਈ ਬਣਾਉਣ ਲੱਗੇ।
ਮੈਂ ਘੋਟਦਾ ਆ
ਹੂੰ, ਘੋਟਾ
ਲਸਣ ਅਦਰਕ, ਲਸਣ ਅਦਰਕ ਆ, ਹੋਰ ਕੁਛ ਨਹੀਂਗਾ।
ਲਸਣ ਅਦਰਕ ਇਹ ਕਾਹਦੇ ਲਈ ਤਿਆਰ ਕਰਦੇ ਪਏ?
ਇਹ ਵੀ ਤੁਹਾਨੂੰ ਦੱਸਦੇ ਆ ਕਾਹਦੇ ਲਈ ਆ।
ਅੱਜ ਕੁੰਡਾ ਘੋਟਣਾ ਕਾਹਤੋਂ ਤਿਆਰ ਹੋ ਰਿਹਾ?
ਦਰਅਸਲ ਦੇ ਵਿੱਚ ਨਾ ਜਦੋਂ ਆਪਾਂ ਉਹ ਚ ਬਲੈਂਡਰ ਜਿਹੇ ਚ ਕਰਦੇ ਸੀਗੇ ਤੇ ਸਵਾਦ ਇਹਦਾ ਥੋੜਾ ਘੱਟ ਹੋਰ ਤਰੀਕੇ ਨਾਲ ਆਉਂਦਾ।
ਹੂੰ ਹੂੰ, ਇੱਧਰ ਨੂੰ ਮੇਰੇ ਵੱਲ ਮੂੰਹ ਕਰਕੇ ਦੇਖਿਓ ਤਾਂ। ਵਾਹ, ਮੇਰੇ ਵੱਲ।
ਮੈਂ ਦਰਅਸਲ ਚ ਬਲੈਂਡਰ 'ਚ ਕਰਨ ਗਿਆ ਸੀਗਾ, ਰਿੰਪਲ ਨੇ ਮੈਨੂੰ ਕੰਮੀ ਲਾਤਾ, ਕਹਿੰਦੀ ਬਲੈਂਡਰ ਖਰਾਬ ਹੋਇਆ ਹੈ।
ਹਾਂ ਹਾਂ, ਬਲੈਂਡਰ ਸਹੀ ਵੀ ਆ, ਮੈਂ ਕਿਹਾ ਕੁ- ਕੁੰਡੇ ਘੋਟਣੇ ਚ ਹੀ ਸਹੀ ਆ, ਹਨਾ?
ਤਾਂ ਮੈਂ ਉਹਨੂੰ ਫਿਰ ਗੁੱਸਾ ਆ ਗਿਆ, ਮੈਨੂੰ ਗੁੱਸਾ ਆ ਗਿਆ ਫਿਰ। ਇਹ ਗੁੱਸਾ ਉਹ ਚੜਾਉਂਦੀ ਆ ਮੈਨੂੰ ਅੱਜ ਕੱਲ੍ਹ।
ਹੂੰ,
ਮੈਂ ਇਹਨੂੰ ਧਮਕੀ ਵੀ ਦੇ ਹਟਿਆ ਇੱਕ, ਇਹਨੇ ਵੀਡੀਓ ਬਣਾਈ ਨਹੀਂ ਮੈਨੂੰ ਲੱਗਦਾ, ਉਹ ਬਣਾਈ ਸੀ, ਮੈਂ ਧਮਕੀ ਵੀ ਦੇ ਹਟਿਆ।
ਬਣਾਤੀ। ਹੂੰ
ਤੇ ਚਲੋ ਕੋਈ ਨਹੀਂ, ਇੱਦਾਂ ਚੱਲਦਾ ਰਹਿੰਦਾ ਕੰਮ।
ਹੂੰ, ਧਮਕੀਆਂ ਧਮਕੀਆਂ ਦਾ ਕੀ ਦੇਣੀ ਆ?
ਲਓ ਜੀ, ਲਸਣ ਤੇ ਅਦਰਕ ਦਾ ਪੇਸਟ ਬਣਾਉਣਾ ਸੀਗਾ। ਇਹਨੂੰ ਦਰਅਸਲ ਚ ਕੁੱਟਣਾ ਘੱਟ ਹੁੰਦਾ, ਰਗੜਨਾ ਜ਼ਿਆਦਾ ਹੁੰਦਾ, ਉਹਨਾਂ ਪੇਸਟ ਬਣਦੀ ਆ,
ਹੂੰ, ਇਹਨੂੰ ਕੁੱਟਣਾ ਘੱਟ ਹੁੰਦਾ, ਘੜੀਸਣਾ ਜ਼ਿਆਦਾ ਹੁੰਦਾ।
ਫੇਰ ਜਾ ਕੇ ਪੇਸਟ ਬਣਦੀ ਹੈ ਇਹਦੀ। ਵਧੀਆ ਪੇਸਟ ਬਣ ਜਾਂਦੀ ਆ, ਪਰ ਜ਼ੋਰ ਬਹੁਤ ਲੱਗਦਾ।
ਹੂੰ ਹੂੰ,
ਤੇ ਰਿੰਪਲ ਅੱਜ Vlog ਬਣਾਉਂਦੀ ਸੀ, Vlog ਸ਼ੁਰੂ ਕੀਤਾ ਰਿੰਪਲ ਨੇ ਅੱਜ ਵੀ। ਐ ਰੋਜ਼ ਹੀ ਕਰਿਆ ਕਰ Vlog.
ਅੱਗੇ ਵੀ ਮੈਂ ਕਰਦੀ ਆ। ਉਹ
ਸਾਰੇ ਜਣੇ ਕਹਿੰਦੇ ਡੇਲੀ ਨਹੀਂ ਲੈ ਕੇ ਆਉਂਦੇ ਤੁਸੀਂ Vlog, ਤੂੰ Vlog ਬਣਾਇਆ ਕਰ।
ਡੇਲੀ ਹੁਣ ਕੰਮ ਵੀ ਕਰਨੇ ਆ ਹੁਣ।
ਅਸੀਂ ਜਾਣਾ ਹੁੰਦਾ ਕੰਮ ਤੇ, ਤੁਸੀਂ ਰੋਟੀ ਬਣਾਉਣ ਤੋਂ ਪਹਿਲਾਂ Vlog ਸ਼ੁਰੂ ਕਰਿਆ ਕਰੋ।
ਓਹੋ, ਮਤਲਬ ਕਿ ਜਿਹੜੀਆਂ ਘਰ ਜਿਹੜੀਆਂ ਲੇਡੀਜ਼ ਆ, ਉਹ ਨਹੀਂ ਕੰਮ ਕੋਈ ਵੀ ਕਰਦੀਆਂ ਬੰਦੇ।
ਮੈਂ ਹੁਣ ਤੁਸੀਂ ਤੁਸੀਂ ਗਵਾਇਆ, ਮੈਂ ਇਹਨੂੰ ਇਹ ਤਾਂ ਨਹੀਂ ਕਿਹਾ ਤੁਸੀਂ ਕੰਮ ਨਹੀਂ ਕਰਦੀ, ਮੈਂ ਕਿਹਾ ਰੋਟੀ ਪਕਾਉਣ ਤੋਂ ਪਹਿਲਾਂ ਪਹਿਲਾਂ Vlog ਸ਼ੁਰੂ ਕਰ ਲਿਆ ਕਰ, ਦੱਸਿਆ ਕਰ ਕਿ ਮੈਂ ਰੋਟੀ ਬਣਾਉਣ ਲੱਗੀ।
ਤੇ ਫਿਰ ਹਾਂ ਵੀ ਨਾ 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 ਨਾ, ਏਦਾਂ ਫਿਰ ਪਤਾ ਕਿੰਨੀ ਗਰਮੀ ਹੁੰਦੀ ਆ।
ਫੇਰ ਕੀ ਹੋਇਆ, ਸਾਰੀ ਦੁਨੀਆ ਬਣਾਉਂਦੀ ਆ।
ਹੈਂ,
ਜਿਹੜਾ ਕੰਮ ਆ ਉਹਨੂੰ ਕੰਮ ਕਰਕੇ ਜਾਣੀ ਹੈ, ਫਿਰ ਗੱਲ ਬਣਦੀ।
ਗਰਮੀ ਬਹੁਤ ਹੁੰਦੀ ਆ, ਰੋਟੀ ਬਣਾਉਣ ਲੱਗੇ ਕਹਿੰਦੇ ਇਹ ਰੋਟੀ ਬਣਾਉਣ।
ਤੇ ਅਸੀਂ ਸੀਗੇ ਤਿੰਨ ਚਾਰ ਦਿਨ ਜੀ ਬਿਜ਼ੀ, ਉੱਦਾਂ ਸ਼ਾਰਟ ਵੀਡੀਓ ਅਸੀਂ ਪਾਈ ਜਾਈਦੀ ਆ। ਤਿੰਨ ਚਾਰ ਦਿਨ ਅਸੀਂ ਬਿਜ਼ੀ ਸੀਗੇ ਥੋੜਾ ਆਪਣੇ ਕੰਮਾਂ ਕਾਰਾਂ 'ਚ।
ਹੂੰ,
ਤੇ ਉਧਰ ਫੇਰ ਕੀ ਕਹਿੰਦੇ ਹੁੰਦੇ ਆ, ਸਾਡਾ ਨਵਾਂ ਮਹਿਮਾਨ ਵੀ ਥੋੜਾ ਲੇਟ ਹੋ ਗਿਆ, ਤੇ ਉਹ ਥੋੜਾ ਪਰਮਾਤਮਾ ਵੱਲੋਂ ਹੀ।
ਕੀ ਉਹ ਪਤਾ ਨਹੀਂ ਕਾਹਤੋਂ ਲੇਟ ਹੋ ਜਾਂਦਾ।
ਤੇ ਜਦੋਂ ਲਿਖਿਆ ਜੀ ਦੇਖੋ ਉਹ ਜੀ ਨੇ ਉਦੋਂ ਹੀ ਆਉਣਾ।
ਹੂੰ, ਜਦੋਂ ਜਿਹੜੇ ਜੀ ਨੇ ਆਉਣਾ ਉਦੋਂ ਹੀ ਆਉਣਾ। ਹੂੰ, ਡਾਕਟਰ ਤਾਂ ਆਪਣੇ ਡਾਕਟਰ ਤਾਂ ਆਪਣੀਆਂ ਤਰੀਕਾਂ ਦੇਈ ਜਾਂਦੇ ਆ, ਆਹ ਤਰੀਕ ਨੂੰ, ਆਹ ਤਰੀਕ ਨੂੰ।
ਤੇ ਬਸ ਥੋੜੇ ਦਿਨ ਹੀ ਆ, ਤੁਹਾਨੂੰ ਖੁਸ਼ਖਬਰੀ ਮਿਲਣ ਵਾਲੀ ਆ ਹੁਣ। ਉਹਨੇ ਵਿਚਾਰੇ ਨੇ ਬੈਠਕਾਂ ਕੱਢ ਕੱਢ ਖੱਲੀਆਂ ਪਵਾ ਲਈ।
ਨਹੀਂ ਚਲੋ ਉਹਨੇ ਉਹਨੇ ਵੀ ਐਕਸਰਸਾਈਜ਼ ਵਗੈਰਾ ਕਿ ਨਾਰਮਲ ਕੇਸ ਹੋ ਜਵੇ ਨਾ, ਕੋਈ ਵੀ ਤਾਂ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ।
ਐਕਸਰਸਾਈਜ਼। ਹੂੰ ਕਿਉਂਕਿ ਦੇਖੋ ਜੀ, ਜਿਹੜਾ ਨਾਰਮਲ ਕੇਸ ਹੋਣਾ ਉਹ ਸਭ ਤੋਂ ਵਧੀਆ ਹੈ, ਜੋ ਉੱਪਰ ਕੁਦਰਤ ਨੇ ਜਿਹੜੀ ਕੀਤਾ ਹੈ ਨਾ ਨਾਰਮਲ ਕੇਸ ਦਾ।
ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੀ ਆ ਕਿ ਸਾਡੀ ਜਿੱਦਾਂ ਕੋਈ ਵੀਡੀਓ ਆ, ਉਹਨੂੰ ਸ਼ੇਅਰ ਕਰ ਦਿਆ ਕਰੋ, ਉਹਨੂੰ ਸਪੋਰਟ ਕਰਿਆ ਕਰੋ। ਜਿੱਦਾਂ ਕੋਈ ਰੀਲ ਵੀ ਪਾਉਂਦੇ ਆ,
ਹੂੰ ਹਾਂ, ਮੈਂ ਫੜਦਾ ਲਿਆ, ਚਲੋ ਹੁਣ ਬੋਲੋ।
ਕੋਈ ਰੀਲ ਵੀ ਪਾਉਂਦੇ ਆ, ਉਹਨੂੰ ਵੀ ਸਪੋਰਟ ਕਰੋ। ਮੈਂ ਬੈਠੀ ਕਿੱਦਾਂ, ਤੇ ਉਹਨੂੰ ਵੀ ਸਪੋਰਟ ਕਰਿਆ ਕਰੋ।
ਹੂੰ ਦਿਹਾੜੀ ਜਰਾ ਮੰਗੂ।
ਅੱਜ ਕੱਲ੍ਹ ਜੋ ਜੋ ਹਿਸਾਬ ਕਿਤਾਬ ਮੈਂ ਮਤਲਬ ਕਿ ਦੇਖੀਦਾ ਵੀ ਆ, ਰੋਜ਼ ਰੀਲਸ ਵਗੈਰਾ ਦੇਖਦੇ ਆ।
ਹੁਣ ਬੋਲੋ ਜੀ, ਹੁਣ ਤੁਹਾਡੀ ਇੰਟਰਵਿਊ ਚੱਲ ਰਹੀ ਹੈ।
ਨਹੀਂ, ਮੈਂ ਉੱਦਾਂ ਗੱਲ ਕਰਦੀ ਆ ਕਿ
ਮੈਂ ਆਪਣਾ ਦੇਖੋ ਆ ਕੰਮ ਰੋਕ ਕੇ ਹੁਣ ਇੰਟਰਵਿਊ ਦਾ ਧਿਆਨ ਹੈ।
ਰੋਜ਼ ਆਪਾਂ ਫੋਨ ਰੋਜ਼ ਆਪਾਂ ਫੋਨ ਦੇਖੀਦਾ ਆ, ਹੈਂ ਫੋਨ ਦੇਖੀਦਾ, ਜਦੋਂ ਕੋਈ ਚੰਗੀ ਵੀਡੀਓ ਆ, ਕੋਈ ਕੁਛ ਆ, ਉਹਨੂੰ ਨਹੀਂ ਸਪੋਰਟ ਕਰਦੇ ਹੈਗੇ।
ਕੰਮ ਦੀ ਗੱਲ ਰਿੰਪਲ ਕਰਨ ਲੱਗੀ ਸੀ ਪਹਿਲੀ ਵਾਰੀ। ਹੂੰ
ਕੋਈ ਇੱਦਾਂ ਦੇ ਬੰਦਾ ਬੰਦੇ ਦਾ ਕੋਈ ਲੋਜਿਕ ਵੀ ਨਹੀਂ ਹੁੰਦਾ, ਕੋਈ ਹੈ ਹੀ ਨਹੀਂ ਕੋਈ ਮਤਲਬ ਉਸ ਗੱਲ ਦਾ ਕਿ ਹਾਂ ਕਿ ਉਹਨੇ ਕੀ ਗੱਲ ਕੀਤੀ ਆ, ਪਰ ਉਹਨੂੰ ਇੰਨਾ ਕੁ ਜ਼ਿਆਦਾ ਵਾਇਰਲ ਕਰ ਦਿੰਦੇ, ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿੰਦੇ ਆ, ਤੇ ਪਤਾ ਨਹੀਂ ਕੀ ਚਾਹੀਦਾ ਨਾ ਜਿੱਦਾਂ।
ਤਾੜੀਆਂ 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 ਮਾਰਨੀ ਚਾਹੀਦੀਆਂ।
ਨਹੀਂ, ਗੱਲ ਇਹ ਆ ਕਿ ਉਹ ਕਿ ਤੁਸੀਂ ਥੋੜ੍ਹਾ ਜਿਹਾ ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕਰਿਆ ਕਰੋ ਕਿ ਤੁਹਾਡੇ ਲਈ ਮਿਹਨਤ ਕਰਦੇ ਆ, ਹਨਾ, ਤੁਹਾਨੂੰ ਹਸਾਉਣ।
ਤੁਹਾਡੇ ਲਈ ਹਸਾਉਂਦੇ ਆ ਜੀ ਤੁਹਾਨੂੰ, ਸ਼ੇਅਰ ਕਰਿਆ ਕਰੋ।
ਜਿਹੜੇ ਅਸੀਂ ਅਸੀਂ ਜਿਹੜਾ ਕੰਟੈਂਟ ਕ੍ਰੀਏਟ ਕਰਦੇ ਆ, ਅਸੀਂ ਤੁਹਾਡੇ ਲਈ ਸਿਰਫ ਹਸਾਉਣ ਵਾਸਤੇ ਤੁਹਾਨੂੰ ਕਹਿੰਦੇ ਆ ਕਿ ਹਾਂ ਕਿ ਜਿਹੜੀ ਤੋਤਲੀ ਵੀ ਵਾਲੀ ਵੀਡੀਓ ਵੀ ਬਣਾਉਂਦੇ ਆ, ਸਿਰਫ ਕਿ ਤੁਸੀਂ ਹੱਸੋ, ਹਨਾ, ਕਿ ਹਰ ਇੱਕ ਬੰਦਾ ਆਪਣੇ ਆਪਣੇ ਫੈਮਿਲੀ ਦੇ ਵਿੱਚ ਖੁਸ਼ ਰਵੇ, ਹਨਾ, ਕਿ ਸਾਰਿਆਂ ਦੇ
ਨਾਲੇ ਬੰਦੇ ਬਹੁਤ ਕੰਮਾਂ ਕਾਰਾਂ ਤੋਂ ਡਿਸਟਰਬ ਹੋਏ ਹੋ ਮਨ ਤੇ।
ਡਿਸਟਰਬ, ਹਾਂ, ਤੇ ਮਨ ਦੁਖੀ ਹੁੰਦਾ ਆ, ਬੰਦਾ ਦੇਖ ਲੈਂਦਾ ਤੇ ਥੋੜਾ ਹੱਸ ਲੈਂਦਾ ਆ। ਤੇ ਕਈ ਤਾਂ ਉਹਦੇ ਬੁਗੜੀਆਂ ਬਾਗੜੀਆਂ ਪਤਾ ਨਹੀਂ ਕੀ ਕੀ ਕਹੀ ਜਾਂਦੇ ਆ, ਆ ਪਤਾ ਨਹੀਂ ਉਹਨਾਂ ਨੂੰ ਲੋਕੀ ਜ਼ਿਆਦਾ ਪਿਆਰ ਕਰਦੇ। ਮੈਂ ਤਾਂ ਕਹਿੰਦੀ ਨਹੀਂ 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 ਨਹੀਂ, ਇੱਦਾਂ ਦੇ ਚੋਲੇ ਮੋਲੇ ਨਹੀਂ ਸਾਨੂੰ ਆਉਂਦੇ ਹੈਗੇ।
ਤੂੰ ਵੀ ਮੈਨੂੰ ਬੁਗੜਾ ਕਹਿਣਾ ਸ਼ੁਰੂ ਕਰ ਦੇਣਾ ਤੇਰਾ।
ਅਸੀਂ ਜਿੱਦਾਂ ਦੇ ਸਿੰਪਲ ਬੰਦੇ ਹੈਗੇ ਆ, ਉੱਦਾਂ ਦੇ ਹੀ ਆ। ਸਾਨੂੰ ਨਹੀਂ ਬੁਗੜੀਆਂ ਬਾਗੜੀਆਂ ਕਹਿਣਾ ਹੁੰਦਾ। ਮੈਂ ਸੱਚੀ ਦੇਖਦੀ ਆ ਵੀਡੀਓ ਸੀ, ਮੈਂ ਤੁਹਾਨੂੰ ਵੀ ਦਿਖਾਉਂਦੀ ਸੀਗੀ, ਉਹ ਕਹਿੰਦੇ ਬੁਗੜੀ ਕੀ ਕਰਦੀ ਸੀ?
ਨਾ
ਮੈਂ ਹਾਂ ਮੇਰੀ ਬੁਗੜੀ ਕੀ ਕਰਦੀ, ਤੋਤੇ ਧੋਂਦੀ ਸੀ, ਪਤਾ ਨੀ ਕੀ ਕਹੀ ਜਾਂਦੀ ਆ।
ਕੀ ਕਹਿੰਦੀ ਸੀ?
ਆਹੋ, ਪਤਾ ਨੀ ਕੀ ਕਹੀ ਜਾਂਦੀ ਆ।
ਤੋਤੇ ਉਡਾਉਂਦੀ ਸੀ।
ਉਹ ਜੇ ਤੁਸੀਂ ਨਾ ਮੈਂ ਅਸੀਂ ਤਾਂ ਚਲੋ ਸਾਡਾ ਤੇ ਇਹ ਕੰਮ ਆ, ਅਸੀਂ ਵੀਡੀਓ ਬਣਾਉਂਦੇ ਆ, ਤੇ ਉਹ ਜਿਹੜੀ ਜਾਣ ਕੇ ਉਹ ਚੂਚੀਆਂ ਜਿਹੀਆਂ ਬਣ ਜਾਂਦੀਆਂ, ਉਹ ਥੋੜਾ ਗਲਤ ਜਿਹਾ ਲੱਗਦਾ।
ਅੱਜ ਤਾਂ ਸਿਰਫ ਇੱਕ ਕੰਟੈਂਟ ਕ੍ਰੀਏਟ ਕਰਦੇ ਹੁੰਦੇ ਤੋਤਲੀ ਦਾ, ਉਧਰ ਰਿੰਪਲ ਸਹੀ ਬੋਲਦੀ, ਤੁਸੀਂ ਦੇਖ ਸਕਦੇ ਹੋ, ਹੈਨਾ।
ਹਾਂ, ਪਰਮਾਤਮਾ ਸਾਰਿਆਂ ਨੂੰ ਸਹੀ ਰੱਖੇ। ਚਲੋ ਇਹ ਆ ਕਿ ਅਸੀਂ ਤਾਂ ਸਾਡਾ ਇਹ ਸੀਗਾ, ਸਾਡੀ ਵੀਡੀਓ ਜਿਹੜੀਆਂ ਸਾਨੂੰ ਲੋਕੀ ਕਹਿੰਦੇ ਆ ਕਿ ਹਾਂ ਕਿ ਤੁਸੀਂ ਇਹ ਵੀਡੀਓ ਬਣਾਓ, ਹਨਾ, ਕਿ ਅਸੀਂ ਹਰ ਇੱਕ ਘਰ ਦੇ ਵਿੱਚ ਪਰੇਸ਼ਾਨੀ ਕੋਈ ਨਾ ਕੋਈ ਤਾਂ ਪਰੇਸ਼ਾਨੀ ਹੈਗੀ ਆ।
ਹੂੰ
ਤੇ ਬਾਕੀ ਤੁਸੀਂ ਵੀਡੀਓ ਨੂੰ ਜ਼ਰੂਰ ਪਿਆਰ ਦਿਆ ਕਰੋ, ਸ਼ੇਅਰ ਕਰਿਆ ਕਰੋ ਤੇ ਦੱਸਿਆ ਕਰੋ ਕਿ ਜੇ ਸਾਡੇ ਵਿੱਚ ਕੋਈ ਕਮੀ ਆ, ਉਹ ਵੀ ਸਾਨੂੰ ਦੱਸਿਆ ਕਰੋ ਕਿ ਸਾਡੇ ਵਿੱਚ ਆਹ ਵਾਲੀ ਕਮੀ ਆ, ਤੇ ਸਾਨੂੰ ਦੱਸਿਆ ਕਰੋ ਕਿ ਕਿਹੜੀ ਚੀਜ਼ ਤੇ ਵੀਡੀਓ ਬਣਾਈਏ ਹੋਰ।
ਲਓ ਜੀ, ਗਿਆਨ ਦੀਆਂ ਗੱਲਾਂ ਬਹੁਤ ਹੋ ਗਈਆਂ, ਜ਼ਿਆਦਾ ਗਿਆਨ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਬੰਦੇ ਅੱਕ ਜਾਂਦੇ ਕਈ ਵੇਲੇ। ਅਸੀਂ ਅੱਜ ਵੀ ਹਾਸੇ ਪਾ ਦਿੱਤੇ, ਦੇਖ ਲਓ। ਠੀਕ ਹੈ ਜੀ, ਚਲੋ ਹੱਸਦੇ ਖੇਡਦੇ ਰਿਹਾ ਕਰੋ, ਗੁੱਸਾ ਗਿਲਾ ਨਾ ਰੱਖਿਆ ਕਰੋ ਕਿਸੇ ਨਾਲ। ਤੇ ਕਿਉਂਕਿ ਅੱਜ ਦਾ ਸਮਾਂ ਆ, ਕੱਲ ਦਾ ਕਿਸੇ ਨੂੰ ਕੁਝ ਪਤਾ।
ਨਾ ਤੁਸੀਂ ਰਗੜੀ ਕੀ ਜਾਂਦੇ ਆ ਹੁਣ, ਬਸ ਕਰੋ, ਕਰਨਾ ਕੀ ਆ?
ਰਗੜੀ ਤੁਸੀਂ ਸੀਗੇ ਉੱਪਰ ਬੈਠੇ ਹੋ ਤੇ ਮੈਂ ਥੱਲੇ ਆਹ ਰਗੜ ਕੇ ਇੱਕ ਸਮਾਨ ਹੋਰ ਤਿਆਰ ਕੀਤਾ, ਉਹ ਤੁਸੀਂ ਧਿਆਨ ਤੁਹਾਡਾ ਧਿਆਨ ਨਹੀਂ ਗਿਆ। ਆ ਮੂੰਹ ਕਿੱਦਾਂ ਕੀਤਾ? ਮੂੰਹ ਕਿੱਦਾਂ ਕਰ ਲਿਆ? ਕਿੱਦਾਂ ਮੂੰਹ ਕੀਤਾ?
ਮੈਂ ਉੱਪਰ ਕਿੱਥੇ ਬੈਠੀ ਸੀ?
ਜਿਹੜਾ ਸਮਾਨ ਤੂੰ ਦੇਖਿਆ, ਕਿੱਥੋਂ ਆਈ ਤੂੰ ਹੁਣ?
ਹੈਂ, ਮੈਂ ਤਾਂ ਰੋਟੀ ਖਾ ਕੇ ਹਟੀ।
ਨਾ, ਜਿਹੜਾ ਮੈਂ ਸਮਾਨ ਤਿਆਰ ਕੀਤਾ ਉਹ ਦੇਖਿਆ ਨਹੀਂ ਨਾ ਤੁਸੀਂ, ਤੇ ਫੇਰ ਮੂੰਹ ਕਿੱਦਾਂ ਅੱਡਿਆ ਸੀ ਪਹਿਲਾਂ?
ਹਮ।
ਹੈ?
ਮੈਂ ਕਿਹਾ ਪਤਾ ਨਹੀਂ ਕਿਹੜਾ ਸਮਾਨ ਤਿਆਰ ਕਰ ਲਿਆ।
ਲਓ ਜੀ, ਤੁਹਾਨੂੰ ਦਿਖਾਉਂਦੇ ਜਿਹੜਾ ਅਸੀਂ ਸਮਾਨ ਤਿਆਰ ਕੀਤਾ, ਜਿਹਦੇ ਲਈ ਇਹ ਲਸਣ ਅਦਰਕ ਦਾ ਪੇਸਟ ਤਿਆਰ ਹੋ ਰਿਹਾ ਆ। ਲਓ ਜੀ,
ਅੱਛਾ, ਠੀਕ ਹੈ।
ਹਾਂ ਹੁਣ ਸਮਝ ਲੱਗ ਗਈ ਤੈਨੂੰ ਦੇਖ ਕੇ?
ਮੈਂ ਕਿਹਾ ਪਤਾ ਨਹੀਂ ਕਿਹੜਾ ਰਗੜ ਰਗੜ ਕੇ ਸਮਾਨ ਤਿਆਰ ਕਰ ਲਿਆ।
ਅੱਜ ਕਰ ਰਹੇ ਹਾਂ ਜੀ ਅਸੀਂ ਤੰਦੂਰੀ ਚਿਕਨ ਤਿਆਰ।
ਠੀਕ ਹੈ।
ਤੰਦੂਰੀ ਚਿਕਨ ਬਣੂਗਾ ਅੱਜ, ਤੇ ਆ ਜਾਓ ਜਿੰਨ ਜਿਹਨੇ ਖਾਣਾ ਆ। ਤੇ ਪਰ ਥੋੜੇ ਸਾਡੀ ਕੁਆਂਟੀਟੀ ਘੱਟ ਆ, ਪੰਜ ਸੱਤ ਬੰਦਿਆਂ ਦਾ ਹੀ ਆ, ਜ਼ਿਆਦਾ ਜਣੇ ਨਾ ਆ ਜਾਓ, ਜਿੱਦਾਂ ਆਉਣਾ ਉਹਦਾ ਦੱਸ ਕੇ ਆਇਓ। ਤੇ ਹੁਣ ਮੈਂ ਸਮਾਨ ਤਿਆਰ ਕਰ ਲਵਾਂ। ਬਟਰ ਬਟਰ ਚਿਕਨ ਕਹਿਣ ਲੱਗੇ, ਤੰਦੂਰੀ ਚਿਕਨ ਅੱਜ ਤਿਆਰ ਕਰ ਰਹੇ ਆ। ਮਸਾਲਾ ਵਗੈਰਾ ਮੈਂ ਲਗਾ ਕੇ ਰੱਖਤਾ, ਲਾਲ ਮਿਰਚ ਮਸਾਲਾ, ਤੇ ਹੁਣ ਰਹਿ ਗਿਆ ਲਸਣ ਅਦਰਕ ਦਾ ਪੇਸਟ, ਉਹ ਪਹਿਲਾਂ ਲਾ ਕੇ ਤੇ ਦਹੀਂ।
ਬੱਚਿਆਂ ਦੀ ਪਸੰਦ ਦਾ ਪ੍ਰਾਪਤੀ ਸਾਰਿਕਾ ਹੁਣ ਕਹਿੰਦੀਆਂ ਸੀ ਕਿ ਪਾਪਾ ਉਹ ਵਾਲਾ ਚਿਕਨ ਬਣਾ ਕੇ ਖਿਲਾਓ ਸਾਨੂੰ।
ਕੰਮ ਤੋਂ ਆ ਕੇ ਥੱਕ ਹੋਇਆ ਹੁੰਦਾ ਹੈ, ਮੈਂ ਕਿਹਾ ਪਹਿਲਾਂ ਇਹ ਲਾ ਕੇ ਰੱਖਦੇ, ਉਸ ਤੋਂ ਬਾਅਦ ਆਰਾਮ ਕਰਦੇ ਹਾਂ, ਹਨਾ। ਹੂੰ ਚਲੋ ਪਹਿਲਾਂ ਮਸਾਲਾ ਲਾ ਲਾ ਲਈਏ ਆਪਾਂ, ਤੇ ਫਿਰ ਮਸਾਲਾ ਤੁਸੀਂ ਉਹਨਾਂ ਚਿਕਰ ਸਾਡੇ ਸਾਡੇ ਮੇਨ ਜਿਹੜੇ ਦਰਸ਼ਕ ਆ, ਜਿਨ੍ਹਾਂ ਨੂੰ ਦੇਖਣਾ ਚਾਹੁੰਦੇ ਉਹਨਾਂ ਨੂੰ ਦਿਖਾ ਵੀ ਆਓ।
ਹੈਂ, ਕੀ ਕਰਦੀ? ਰਲਾ ਦਈਏ, ਲੜਾ ਦਈਏ ਨਹੀਂ, ਰਲਾ ਦਈਏ। ਹੈਂ, ਤੁਸੀਂ ਚਲੋ ਨਾਲ।
ਹਾਂ ਨਹੀਂ, ਮੈਂ ਇੱਥੇ ਮਸਾਲਾ ਡਾਲਾ ਲਵਾਂ। ਚਲੋ
ਲੜਾ ਨਹੀਂ ਨਾ ਮਾਰ, ਰਲਾ ਲਵਾਂ, ਰਲਾ ਲਵਾਂ, ਲਵਾਂ,
ਰਲਾ ਲਵਾਂ, ਰਲਾ ਲਵਾਂ, ਰਲਾ ਲਵਾਂ। ਉਹ ਕਈ ਵੇਲੇ ਜਿਹੜਾ ਉਹ ਨਾ ਤੇ ਭੁਲੇਖਾ ਪੈ ਮੇਰੇ ਚੱਕਰ ਪੈ ਜਾਂਦਾ ਕਈ ਵੇਲੇ।
ਲੜਾ ਲਵਾਂ, ਲੜਾ ਲਵਾਂ, ਚੱਕਰ ਪੈ ਜਾਂਦਾ।
ਲਓ ਜੀ,
ਇਹ ਤੋਤਲੀ ਮੈਂ ਵੀਡੀਓ,
ਨਾਲੇ ਕਮੈਂਟ ਰੀਡ ਕਰ ਲਿਓ ਮਾੜੇ ਕੋ ਉੱਥੇ ਬਹਿ ਕੇ, ਮੈਂ ਮਾੜਾ ਮਸਾਲਾ ਮਸੂਲਾ ਸੈੱਟ ਕਰ ਦਵਾਂ। ਇੱਧਰੋਂ ਫੜੋ।
ਤੋਤਲੀ ਦੀਆਂ ਵੀਡੀਓ ਮੈਂ ਬਣਾਉਂਦੀ ਆ, ਤੱਤੇ ਇਹ ਬਣ ਜਾਂਦੇ ਕਈ ਵਾਰ। ਆ ਕੀ ਹੋਇਆ?
ਕਿੱਦਾਂ ਕਿੱਦਾਂ ਕੀ ਹੋਇਆ?
ਆ ਕੀ ਹੋਇਆ? ਬਾਜ ਹੀ ਆਈ ਉਧਰੋਂ।
ਤੋਤ ਵੀ ਨਹੀਂ ਆਇਆ, ਇਦਾਂ ਹੋਇਆ ਤੂੰ ਜਾਣੀ।
ਅੱਛਾ,
ਉਹ ਮੈਂ ਕਿੰਨਾ ਕਾਲਾ ਲੱਗਦਾ ਯੈਲੋ ਕਲਰ ਦੇ ਮੂਹਰੇ।
ਹਾਂਜੀ, ਆਹ ਤੇ ਭੈਣ ਜੀ ਬੈਠੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਕਰੀ ਜਾਂਦੇ ਆ? ਬੈਠੇ ਆ, ਆਰਾਮ ਕਰੀ ਜਾਂਦੇ।
ਕੁਛ ਨੀ, ਬੈਠੇ ਆ ਬਸ।
ਹਾਂ,
ਹਾਂਜੀ।
ਹਾਂਜੀ, ਕਿੱਦਾਂ ਸਾਰੇ? ਲਓ ਜੀ, ਸ਼ਾਮਾਂ ਪੈ ਗਈਆਂ ਆ ਤੇ ਆਪਾਂ ਜਿਮ ਤੋਂ ਫ੍ਰੀ ਹੋ ਕੇ ਆ ਗਏ ਸੀਗੇ ਤੇ ਆ ਕੇ ਦੇਖਿਆ ਚਿਕਨ ਚਿਕਨ ਆਪਣਾ ਮੈਰੀਨੇਟ ਜਿਹੜਾ ਕਰਕੇ ਰੱਖਿਆ ਸੀਗਾ, ਉਹ ਰੈਡੀ ਹੋ ਚੁੱਕਾ ਹੈ ਤੇ ਬਾਹਰ ਅੱਗ ਵਗੈਰਾ ਆਪਾਂ ਬਾਲ ਲਈ ਹੈ ਤੇ ਹੁਣ ਬਾਰਬੀਕਿਊ ਦੀਆਂ ਤਿਆਰੀਆਂ ਪੂਰੀਆਂ। ਤੇ ਬਾਹਰ ਹੋ ਗਿਆ ਹਨੇਰਾ ਤੇ ਅੱਗ ਬਾਲਤੀ ਸੀਗੀ ਭੁੰਡੀ ਨੇ। ਤੇ ਸਾਡੇ ਮੂਹਰੇ ਹੈਗੀ ਪਾਰਟੀ, ਪਾਰਟੀ ਚੱਲਦੀ ਪਈ ਉਧਰ, ਪਤਾ ਨਹੀਂ ਕਾਹਦੀ ਪਾਰਟੀ ਰੱਖੀ ਉਹਨਾਂ ਨੇ ਮਾਮਿਆਂ ਨੇ, ਉੱਧਰ ਪਾਰਟੀ ਕਰਦੇ ਰਹਿੰਦੇ ਫਿਲਪੀਨੇ। ਤੇ ਹੁਣ ਕਰਾਂਗੇ ਇਹਨੂੰ ਬਾਰਬੀਕਿਊ ਤੇ ਬਾਅਦ ਚ ਰਾਈਸ ਰਿੰਪਲ ਬਣਾਉਂਦੀ ਆ ਥੱਲੇ ਤੇ ਖਾਵਾਂਗੇ। ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ, ਠੀਕ ਹੈ ਜੀ। ਆਹ ਦੇਖੀ ਲਾਈਟ, ਮੈਂ ਆਪ ਜੁਗਾੜ ਲਾਇਆ ਇਹ, ਸੋਹਣੀ ਲੱਗਦੀ ਹੈ ਲਾਈਟ। ਲਾਈਟ ਬੰਦ ਕਰਤਾ ਮਾੜੀ।
ਅੱਛਾ, ਇਹਦੇ ਪਿੱਛੇ ਬੰਦੇ ਲਾਈ ਆ।
ਆਹ ਦੇਖੋ ਇਹ ਜਗ੍ਹਾ ਦੇ ਹੁਣ। ਹਾਂ, ਇਹ ਲਾਈਟ ਮੈਂ ਲਾਈ ਆ, ਆਵਿਸ਼ਕਾਰ ਕੀਤਾ ਇਹਦਾ। ਸੋਲਰ ਲਾਈਟ ਆ ਗਈ ਸਾਡੇ, ਬਾਹਰ ਲਾਈਟ ਨਹੀਂ ਲੱਗੀ, ਉਹ ਹਨੇਰਾ ਹੈ। ਤੇ ਆਹ ਇੱਥੇ ਆਉਣੀ ਆ ਸੋਲਰ ਲਾਈਟ, ਨਿੱਕੀਆਂ ਨਿੱਕੀਆਂ, ਜਿੱਥੇ ਮਰਜ਼ੀ ਲਾ ਸਕਦੇ ਆ, ਤੇ ਇਹ ਲਾਉਣੇ ਆ। ਠੀਕ ਹੈ ਜੀ, ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ। ਨਿਆਣੇ ਸਾਡੇ ਬਹੁਤ ਐਕਸਾਈਟਡ ਹੋਏ ਹੋਆ ਖਾਣ ਨੂੰ, ਭੁੱਖ ਲੱਗੀ ਹੋਈ ਇਹਨਾਂ ਨੂੰ, ਇਹਨੂੰ ਲੱਗੀ ਹੋਈ ਜ਼ਿਆਦਾ ਭੁੱਖ ਆ ਸ਼ੈਤਾਨ ਨੂੰ। ਇਹ ਬਾਰ ਬਾਰ ਕਹੀ ਜਾਂਦੀ ਚਿਕਨ ਖਾਣਾ, ਚਿਕਨ ਖਾਣਾ। ਚਲੋ ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ।
ਚਿਕਨ।
ਕੀ?
ਚਿਕਨ।
ਅੱਛਾ, ਵੇਟ ਕਰ ਲਾ, ਜ਼ਿਆਦਾ ਭੁੱਖ ਚੜੀ ਹੈ ਤੈਨੂੰ। ਚੰਗਾ। ਲਓ ਜੀ, ਸਪੈਸ਼ਲ ਆਪਾਂ ਲਾਈਟ ਮੈਨ ਸੱਦ ਲਏ ਆ, ਦੇਖੋ ਦੇਖੋ ਜੀ, ਲਾਈਟਾਂ ਲੈ ਖੜੇ ਆ ਸਪੈਸ਼ਲ। ਕਾਹਤੇ ਖੜੇ ਆ? ਭਰਾ ਦੀ ਬਹੁਤ ਫਿਕਰ ਆ, ਭਰਾ ਇੱਥੇ ਕਰਦਾ ਆ ਪੱਖੀ ਤੇ ਉਹ ਕਹਿੰਦੇ ਭਰਾ ਮੇਰਾ ਕਾਲਾ ਨਾ ਆਵੇ। ਆਹ ਦੇ ਦੇਖੋ ਜੀ, ਆਪਾਂ ਲੈਗ ਪੀਸ ਲੈਂਦੇ ਸੀ।
ਚਿਕਨ ਵੀ ਕਾਲਾ ਨਾ ਹੋ ਜਾਵੇ ਤਾਂ ਕਰਕੇ ਲਾਈਟ ਲਾ ਕੇ ਰੱਖਣੀ।
ਵਾਹ ਵਾਹ, ਰਹਿਣ ਦੇ ਨੂੰ, ਰਹਿਣ ਦੇ, ਮੰਗ ਲੈਂਦੇ, ਇੱਦਾਂ ਹੀ ਰਹਿੰਦੇ। ਲਓ ਜੀ, ਚਿਕਨ ਦਾ ਲੈਗ ਪੀਸ ਰੱਖਤੇ ਆਪਾਂ ਤੇ ਹੈਗਾ ਥੋੜਾ ਹੀ ਸਮਾਨ, ਪੂਰਾ ਪੂਰਾ ਹੀ। ਤੇ ਪਰ ਐਤਕੀ ਅੱਜ ਸਵਾਦ ਜ਼ਿਆਦਾ ਲੱਗੂਗਾ, ਮੈਂ ਇੰਨਾ ਗਾਰੰਟੀ ਚੱਕਦਾ ਵੀ।
ਹੂੰ,
ਕਿੱਦਾਂ?
ਬਹੁਤ ਸਵਾਦ ਲੱਗਣਾ।
ਹੂੰ, ਹੋਰ?
ਬਸ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ? ਠੀਕ ਠਾਕ ਹੈ? ਕਦੋਂ ਆਏ?
ਅੱਛਾ, ਬਸ ਉਦੋਂ ਹੀ ਜਦੋਂ ਤੁਸੀਂ ਦੇਖ ਲਿਆ। ਹੂੰ, ਅੱਜ ਦਰਦ ਕਿੰਨੀ ਕੁ ਹੁੰਦੀ ਹੈ?
ਸਹੀ ਆ, ਠੀਕ ਆ।
ਹੈ
ਮਾਮਾ ਵੀ ਦੋ ਸੌ ਕਿਲੋ weight ਚੱਕਣਾ ਥੋੜਾ ਹੁੰਦਾ ਦਾ।
ਦੋ ਸੌ ਕਿਲੋ, ਦੋ ਸੌ ਕਿਲੋ ਚੱਕਦੀ ਜਾ ਕੇ ਇਹਦੇ ਵਾਲਾ।
ਹੂੰ
ਸਾਤੋਂ ਨਹੀਂ ਚੱਕ ਹੁੰਦਾ, ਸਾਤੋਂ ਨਹੀਂ ਚੱਕ ਹੁੰਦਾ।
ਦੋ ਸੌ ਕਿਲੋ, ਦੋ ਸੌ ਕਿਲੋ ਥੱਲੇ ਗੱਲ ਹੀ ਨਹੀਂ ਕਰਦੀ।
ਕੱਲ ਤਾਂ ਚਾਰ ਸੌ ਹੀ ਪਾ ਲਿਆ ਸੀ।
ਅੱਜ ਕੀ ਲਾਇਆ? ਅੱਜ ਕੀ ਲਾਇਆ?
ਕੀ?
ਹੂੰ ਸ਼ੋਲਡਰ ਸ਼ੋਲਡਰ।
ਅੱਜ ਕੀ ਲਾਇਆ? ਸ਼ੋਲਡਰ ਲਾਇਆ, ਸ਼ੋਲਡਰ, ਸ਼ੋਲਡਰ, ਸ਼ੋਲਡਰ। ਲਓ ਜੀ, ਮੌਸਮ ਵੇਖੋ ਕਿੰਨਾ ਵਧੀਆ ਆ।
ਹੁਣ ਬੰਦੇ ਨੂੰ ਜਿਹੜਾ ਪਹਿਲੀ ਵਾਰ ਜਿਮ ਜਾਂਦਾ, ਨਹੀਂ ਪਤਾ ਹੁੰਦਾ ਕਿ ਕਿਹੜਾ ਕਿਹੜੀ ਹੈਗੀ ਆ।
ਉਹ ਚੰਦ। ਹਾਂ, ਮੈਂ ਕਿਹੜਾ ਕਹਿੰਦਾ ਸ਼ੋਲਡਰ ਤੇ ਆ, ਸ਼ੋਲਡਰ ਹੀ ਲਾਏ ਭਲਾ, ਸ਼ੋਲਡਰ ਨਹੀਂ ਲਾਏ ਅੱਜ?
ਹਾਂ, ਸ਼ੋਲਡਰ ਲਾਏ, ਸ਼ੋਲਡਰ ਲਾਏ।
ਕਿੰਨੇ ਕਿਲੋ ਲਾਏ?
ਪਤਾ ਨਹੀਂ ਕਿੰਨੇ ਕਿਲੋ ਲਾਤੇ ਆ। ਕਿਲੋ ਕੁੱਲਾਂ ਦਾ ਹਿਸਾਬ ਨਹੀਂ ਰੱਖੀਦਾ।
ਹੂੰ, ਧੂੰਆਂ ਬਹੁਤ ਆ ਗਿਆ ਤੇ ਅਜੇ ਟਾਈਮ ਲੱਗੂਗਾ, ਫੇਰ ਇਹਨੂੰ ਉਲਟਾਲਦਾ ਆ।
ਸਰ ਤਾਂ ਏਦਾਂ ਘੁਮਾਇਆ ਹੈਗਾ ਨਹੀਂ।
ਇਹਨੂੰ ਉਲਟਾ ਦੇ, ਉਲਟਾ ਦੇ ਆ ਇਹਨਾਂ ਚੱਕ ਚੱਕ ਕੇ
ਚਮ ਚਮਟਾ ਬੜਾ ਹੈਵੀ ਹੈ।
ਚਿਮਟੀਆਂ ਚਿਮਟੀਆਂ। ਲਓ ਜੀ, ਇਹ ਵੀ ਇਦਾਂ ਦਾ ਹੀ।
ਹਾਂ, ਹੋ ਗਿਆ ਹੋ ਗਿਆ ਹੋ ਗਿਆ। ਓ ਮਾਈ ਗॉड, ਜ਼ਿਆਦਾ ਪੱਕੀ ਮਾਰਤੀ।
ਓ ਮਾਈ ਗॉड,
ਕੈਮਰਾਮੈਨ
ਜਲਦੀ ਸੇ ਫੋਕਸ ਕਰੋ।
ਭੁੱਜ ਗਿਆ ਨਾ, ਭੁੱਜ ਗਿਆ।
ਹੂੰ
ਉੱਜ ਗਿਆ, ਉੱਜ ਗਿਆ। ਆ ਲੋ, ਆ ਲੋ।
ਲਓ ਜੀ, ਉੱਤੇ ਗਲਿਆ ਤਾਂ ਪਿਆ, ਸਵੇਰ ਦਾ ਲਾ ਕੇ ਰੱਖਿਆ ਨਾ, ਉਹਦੇ ਨਾਲ ਐਨ ਨਾ
ਫ੍ਰੀਜ਼ਰ ਆ ਨਾ।
ਫ੍ਰੀਜ਼ਰ ਨਹੀਂ, ਜਦੋਂ ਲਾਉਂਦੇ ਆ ਨਾ ਦਹੀਂ ਤੇ ਨਿੰਬੂ ਦੇ ਵਿੱਚ ਲਾਉਂਦੇ ਆ ਉਦੋਂ ਐਨ।
ਹੂੰ ਇਹ ਸਵੇਰ ਦਾ ਲਾ ਕੇ ਰੱਖਿਆ।
ਉਹ ਛੇਤੀ ਹੋ ਜਾਂਦਾ।
ਹੂੰ,
ਸਵੇਰ ਦਾ ਜਦੋਂ ਦੇ ਆਏ ਆ ਕੰਮ ਤੇ
ਮਸਾਲੇ ਭਾਜੀ ਵੀ ਕਈ ਰਲੇ ਹੋਣੇ ਵਿੱਚ।
ਓਹੋ, ਕਿੱਦਾਂ ਮਤਲਬ
ਹੈਂ। ਮਸਾਲੇ ਬਹੁਤ ਪਾਏ ਵਿੱਚ।
ਉਹੀ
ਮਸਾਲੇ ਬਹੁਤ ਤਰ੍ਹਾਂ ਤਰ੍ਹਾਂ ਦੇ ਪਾਏ ਆ,
ਮਸਾਲੇ ਮਤਲਬ ਕਿ ਅੱਧਾ ਨਹੀਂ ਮਸਾਲਾ ਕੋਈ ਵੀ ਪਾਇਆ, ਦਹੀਂ, ਨਿੰਬੂ।
ਨਹੀਂ, ਮਤਲਬ ਐ ਨਾ ਮਿਕਸ ਹੋ ਗਿਆ।
ਹਾਂ, ਅੰਦਰ ਤੱਕ ਚੱਲ ਜਾਂਦਾ ਨਾ ਸਵਾਦ।
ਇਹ ਤਾਂ ਹੀ ਸਵੇਰ ਦਾ ਲਾ ਕੇ ਰੱਖੀਦਾ। ਪਤਾ ਕਿ ਪਹਿਲਾਂ ਤੇਲ ਲਾਇਆ ਸੀ ਥੋੜਾ ਤੇ ਉਹਦੇ ਕਰਕੇ ਥੋੜਾ ਸਹੀ ਹੈ।
ਇਹ ਹੈਗਾ ਜੀ ਖਾਣ ਪੀਣ ਜਿਮ ਵਾਲਿਆਂ ਦਾ।
ਲਓ ਜੀ, ਲਓ ਜੀ, ਜਿਮ ਸ਼ੁਰੂ ਕੀਤਾ ਤੇ ਆਪਾਂ ਹੁਣ ਬਾਰਬੀਕਿਊ ਬਸ ਖਾਇਆ ਕਰਨਾ।
ਹੂੰ ਜਿਮ ਡਾਈਟ ਆਏ, ਜਿਮ ਡਾਈਟ।
ਹੂੰ, ਬਾਰਬੀਕਿਊ ਸ਼ੁਰੂ ਕੀਤਾ। ਰਿੰਪਲ ਕਹਿੰਦੀ ਹੁਣ ਮੈਂ ਡਾਈਟ ਕਰਿਆ ਕਰਨੀ ਹੈ ਤੇ ਆਪਾਂ ਸਪੈਸ਼ਲ।
ਡਾਈਟ ਮੋਟੀ ਬਹੁਤ ਹੈ।
ਹੂੰ
ਲੋਕਾਂ ਦਾ ਕਮੈਂਟ ਕਈਆਂ ਦੇ ਆਏ ਕਿ ਤੁਸੀਂ ਤਾਂ ਪਹਿਲੇ ਹੀ ਸਲਿਮ ਆ।
ਹੂੰ ਹੋਰ ਠੀਕ ਠਾਕ? ਹੂੰ, ਬਿੱਗ ਬੌਸ ਚ ਕੀ ਚੱਲਦਾ ਪਿਆ ਅੱਜ ਕੱਲ?
ਉਹ ਠੀਕ ਠਾਕ ਆ ਬਸ। ਓਹੋ, ਬਿਗ ਬੌਸ ਵਿੱਚ ਥੋੜਾ ਮੈਂ ਕਰਦੀ ਪਈ ਆ ਵਿਸ਼ਾਲ ਨੂੰ, ਕਿਉਂਕਿ ਵਿਸ਼ਾਲ ਬੰਦਾ ਵਧੀਆ।
ਤੁਸੀਂ ਬਿੱਗ ਬੌਸ ਚ ਕਿਹਨੂੰ ਸਪੋਰਟ ਕਰਦੇ ਪਏ, ਪਹਿਲਾਂ ਦੱਸੋ। ਹੂੰ,
ਉਹ ਮਤਲਬ ਕਿ ਇਦਾਂ ਨਹੀਂ ਕਿ ਮੈਂ ਕਿ ਕਿ ਜਿਹੜਾ
ਵਿਸ਼ਾਲ ਨਹੀਂ ਆ ਕੱਲ ਦਾ ਜਿਹੜਾ ਮੁੱਦਾ, ਕੱਲ ਦਾ ਮੁੱਦਾ ਜਿਹੜਾ ਹੋਇਆ ਆ ਕਟਾਰੀਏ ਦੇ ਨਾਲ, ਤੁਸੀਂ ਕਟਾਰੀਏ ਦੇ ਹੂੰ ਕਟਾਰੀਏ ਦੇ ਹੱਕ 'ਚ ਆ ਕਿ ਨਹੀਂ?
ਉਹ ਵੀ ਗਲਤ ਆ, ਉਹ ਵੀ ਗਲਤ ਆ, ਉਹ ਵੀ ਗਲਤ। ਮੈਂ ਉਹਨਾਂ ਦੇ ਹੱਕ 'ਚ ਆ।
ਹੂੰ, ਆਪਾਂ ਕਟਾਰੀਏ ਦੇ ਹੱਕ 'ਚ ਆ।
ਮੈਂ ਕਟਾਰੀਏ ਤੇ ਵਿਸ਼ਾਲ ਦੇ ਨਾਲ ਆ ਤੇ ਉਹਨੂੰ ਸਪੋਰਟ ਕਰਿਆ ਕਰੋ,
ਹੂੰ, ਨਾ
ਮੈਨੂੰ ਵੀ ਸਪੋਰਟ ਕਰੋ ਵੱਧ ਤੋਂ ਵੱਧ।
ਵਧੀਆ ਆ।
ਹਾਂ, ਤੈਨੂੰ ਵੀ ਸਪੋਰਟ ਕਰ ਜਦੋਂ ਬਿੱਗ ਬੌਸ ਚੱਲਦਾ। ਲਓ ਜੀ, ਚਲੋ ਬਾਕੀ ਗੱਲਾਂ ਬਾਤਾਂ ਬਾਅਦ ਚ ਕਰਦੇ ਆ ਨਾ।
ਕਿਤੇ ਬਿਗ ਬੌਸ 'ਚ ਵੀ ਬੰਦੇ ਜਾਂਦੇ, ਸਾਡੇ ਵਰਗੇ ਵੀ ਜਾਉਂਗੇ ਕਦੇ,
ਨਹੀਂ, ਉਹ
ਆਹੋ, ਜਾਊਗਾ ਹੀ।
ਪਰ ਮੈਂ ਨਹੀਂ ਜਾਣਾ, ਲੜਾਈ ਬਹੁਤ ਹੁੰਦੀ ਉੱਥੇ।
ਆਫਰਾਂ ਆਉਂਦੀਆਂ ਕਈ ਨਹੀਂ,
ਤੂੰ ਲੜਨੇ ਨੂੰ ਤਾਂ ਸ਼ੇਰ ਆ।
ਲੜਨ ਨੂੰ
ਕਈ ਆਉਂਦੀਆਂ।
ਮੰਮੀ ਨੂੰ ਭੇਜ ਦਾਂਗੇ, ਮੰਮੀ ਨੂੰ ਮੰਮੀ ਨੂੰ ਬਿੱਗ ਬੌਸ ਚ ਭੇਜ ਦਾਂਗੇ।
ਸ਼ੇਰ ਮੈਂ ਰੋ ਮੈਂ ਰੋਪਿਆ ਕਰਨਾ, ਮੇਰੇ ਰੋਂਦੀ ਤੇ ਫਿਰ ਆਵਾਜ਼ ਨਹੀਂ ਨਿਕਲਦੀ।
ਮੰਮੀ ਨੇ ਸਾਰਿਆਂ ਨੂੰ ਹਰਾ ਕੇ ਆ ਜਾਣਾ। <laughs> ਮੰਮੀ ਸੂਤ ਕਰ ਦੇਣੇ ਸਾਰੇ।
ਮੈਨੂੰ ਮੈਨੂੰ ਜ਼ਿਆਦਾਤਰ ਹੈ ਨਾ, ਮੈਂ ਲੜਾਂ ਤਾਂ ਮੈਨੂੰ ਰੋਣਾ ਆ ਜਾਂਦਾ, ਰੋ ਕੇ ਮੇਰੀ ਆਵਾਜ਼ ਨੀ ਨਿਕਲਦੀ ਫਿਰ।
ਹੂੰ, ਤੂੰ ਤਾਂ ਉਦਾਂ ਵੀ ਰੋਣ ਲੱਗ ਪੈਂਦੀ ਆ ਨਿੱਕੀ ਨਿੱਕੀ ਗੱਲ ਤੋਂ।
ਹਾਂ, ਹੋਰ ਨਿੱਕੀ ਨਿੱਕੀ ਗੱਲ ਤੋਂ ਜਿੱਥੇ ਬੰਦਾ ਸੱਚਾ ਹੁੰਦਾ ਉੱਥੇ ਰੋਂਦਾ ਹੁੰਦਾ।
ਉਦਾਂ ਮੈਂ ਗੱਲ ਕਰਦਾ, ਉੱਥੇ ਤਾਂ ਉਦਾਂ ਹੀ ਸਦਾਈਆਂ ਵਾਂਗ ਕਰਦੇ ਰਹਿੰਦੇ ਆ ਬਿੱਗ ਬੌਸ ਦੇ ਵਿੱਚ।
ਆਹ ਤੁਸੀਂ ਹੁਣ ਮੇਰੇ ਨਾਲ ਲੜਨਾ, ਹੁਣ ਇੱਥੇ ਨਾ ਬਿੱਗ ਬੌਸ ਬਣਾ ਲਿਓ, ਉਹੀ ਨਾ ਕੰਮ ਕਰਿਓ।
ਹਾਂ, ਉਹ ਬਿੱਗ ਬੌਸ ਬੋਲਣ ਵਾਲਾ ਹੀ ਉੱਪਰੋਂ ਆਉਂਦੇ ਡਿੱਗਣ ਵਾਲਾ ਹੈ ਬਿੱਗ ਬੌਸ ਉੱਪਰੋਂ।
ਬਿੱਗ ਬੌਸ ਇੱਥੇ ਨਾ ਬਣ ਜਾਵੇ।
ਚਲੋ ਠੀਕ ਆ, ਬਾਕੀ ਗੱਲਾਂ ਬਾਤਾਂ ਬਾਅਦ ਚ ਕਰਦੇ ਆ।
ਆਜੋ।
ਹਾਂਜੀ, ਬਣ ਗਿਆ ਆ।
ਲਓ ਜੀ, ਬਣ ਗਿਆ, ਫਲੈਸ਼ ਬੰਦ ਹੈ ਤੇਰੀ। ਪਹਿਲਾਂ ਜਦੋਂ ਮੈਂ ਬਣਾਉਂਦਾ ਫਲੈਸ਼ ਬਹੁਤ ਸੋਹਣਾ ਆਉਂਦਾ, ਬੜਾ ਸੋਹਣਾ ਆਉਂਦਾ।
ਬਹੁਤ ਸੋਹਣੇ ਹੁੰਦੇ, ਬਹੁਤ ਸੋਹਣੇ ਹੁੰਦੇ। ਮੈਂ ਕਿਹਾ ਚਮਕਾਰੇ ਮਾਰਦੇ ਆ।
ਬੁੱਬਾ ਬਹੁਤ ਮਿੱਠਾ ਮਿੱਠਾ ਬੂਬਾ ਆਉਂਦਾ।
ਹਾਂ, ਮਿੱਠਾ ਸੋਹਣਾ।
ਬਹੁਤ ਸਵਾਦ ਹੈ,
ਕਿੱਦਾਂ ਫੇਰ ਸਰ,
ਬਹੁਤ ਓਕੇ ਰਿਪੋਰਟ,
ਓਕੇ ਰਿਪੋਰਟ?
ਬਹੁਤ ਅੱਛਾ।
ਲਓ ਜੀ,
ਉਂਡਾ ਕਿੱਥੇ ਗਿਆ ਉਂਡਾ?
ਮੁੰਡਾ ਆਉਂ ਤੱਕ ਆਉਂਦਾ, ਮੁੰਡਾ ਆਪਣੀ ਹੁੰਡੀ ਕੋ ਗਿਆ,
ਅੰਦਰ ਹੀ ਚਲਾ ਗਿਆ ਦੌੜ ਕੇ ਅੰਦਰ ਨੂੰ।
ਮੁੰਡਾ ਆਪਣੀ ਹੁੰਡੀ ਕੋ ਗਿਆ। ਨਿਆਣੇ ਸਾਡੇ ਬਹੁਤ ਪੇਸ਼ ਪਏ ਸੀਗੇ, ਚਿਕਨ ਖਾਣਾ ਚਿਕਨ ਖਾਣਾ।
ਸਾਰਾ ਪਾ ਦੇਵਾਂ ਰਾਈਸ ਤੈਨੂੰ ਵੀ ਲੈ ਕੇ ਆਵਾਂ?
ਹੋਰ ਹੋਰ। ਨਹੀਂ, ਉੱਥੇ ਅੰਦਰ ਹੀ। ਉੱਥੇ ਚੈੱਕ ਕੀਤਾ ਮੈਂ।
ਅੱਛਾ, ਲੈ ਚੈੱਕ ਕੀਤਾ, ਲੂਣ ਮਿਰਚ ਟੈਸਟ ਕਰਦਾ ਨਾ।
ਬਹੁਤ ਵਧੀਆ, ਕੁਛ ਪਾਉਣ ਦੀ ਲੋੜ ਆ।
ਹਲਵਾਈ ਦੀ ਸਿਫਤ ਕਰੀ ਦੀ ਹੁੰਦੀ ਆ, ਕਿਵੇਂ ਬਣਾਇਆ।
ਬਹੁਤ ਮੈਂ ਕਹਿੰਦੀ ਹਲਵਾਈ ਤਾਂ ਬਹਿ ਜਾ ਬਹਿ ਜਾ ਕਰਾ ਦਿੰਦਾ, ਜਿੱਥੇ ਖੜਦਾ, ਜਿੱਥੇ ਬਹਿੰਦਾ, ਜਿੱਥੇ ਜੋ ਬਣਾਉਂਦਾ।
ਕਹਿਣ ਦਾ ਮਤਲਬ ਕੀ ਹੁੰਦਾ?
ਮਤਲਬ ਕਿ ਬੈਠ, ਜਦੋਂ ਹਲਵਾਈ ਬੈਠ ਜਾਵੇ ਨਾ, ਕਹਿੰਦੇ ਆ ਕਿ ਜਿੱਥੇ ਉੱਥੇ ਰੌਣਕਾਂ ਲਾ ਦਿੰਦਾ ਚੀਜ਼ਾਂ ਬਣਾ ਬਣਾ ਕੇ।
ਹਲਵਾਈ ਹੋਰ ਚੀਜ਼ ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ, ਢਿੱਡ ਦਾ ਢਿੱਡ ਹਲਵਾਈ ਦਾ ਉਹਦੇ ਭਰ ਜਾਂਦਾ ਦੇ ਦੇ ਕੇ।
ਬਣਾ ਭਾਵੇਂ ਇਹ ਬਣਾਉਂਦੇ, ਭਾਵੇਂ ਮੈਂ ਕਹਿੰਦੀ ਆ ਬਣਾਉਂਦੇ, ਮੈਂ ਆਹ ਤੇ ਸ਼ਿਫਟ ਕਰਨ ਲੱਗੀ ਆ।
ਸਿਫਤ ਕਰੀ ਦੀ ਬਾਤ ਹਲਵਾਈ ਦੀ।
ਮੈਂ ਕਿਹਾ ਬਣਾਉਂਦੇ ਭਾਵੇਂ ਤਿੰਨਾਂ ਮਹੀਨਿਆਂ ਬਾਅਦ ਆ, ਇੱਕ ਵਾਰੀ ਚੀਜ਼ ਬਣਾਉਣੀ ਹੁੰਦੀ, ਪਰ ਬਣਾਉਂਦੇ ਵਧੀਆ ਆ, ਹਨਾ?
ਹੂੰ ਨਹੀਂ, ਹੁਣ ਆਪਾਂ ਜਲਦੀ ਜਲਦੀ ਬਣਾਇਆ ਕਰਨਾ ਕਿਉਂਕਿ ਜਿਮ ਜਾਣਾ ਸ਼ੁਰੂ ਕੀਤਾ,
ਹਾਏ ਹਾਏ, ਇੰਨਾ ਘੁੱਟ ਜਿਹਾ ਭਰ ਕੇ ਅੰਦਰ ਨੂੰ ਕੀਤਾ।
ਮੂੰਹ 'ਚ ਪਾਣੀ ਵੀ ਆਈ ਜਾਂਦਾ ਹਲਵਾਈਆਂ ਦੇ, ਹਲਵਾਈਆਂ ਦੇ ਮੂੰਹ 'ਚ ਪਾਣੀ ਨਹੀਂ ਆ ਸਕਦਾ।
ਹੁਣ ਦੇਖੋ ਕਿਤੇ ਪਾਣੀ ਪਾਣੀ ਨਾ ਹੋ ਜਾਵੇ।
ਜਿਮ ਜਾਂਦੇ ਆ ਹੁਣ ਅਸੀਂ ਤੇ ਹੁਣ ਡਾਈਟ ਸ਼ੁਰੂ ਕੀਤੀ ਆ, ਇਦਾਂ ਦੀਆਂ ਚੀਜ਼ਾਂ ਖਾਇਆ ਕਰਨੀਆਂ ਬਸ।
ਇਹਦਾ ਤੰਦੂਰੀ ਆ ਹੁਣ, ਮੈਂ ਕਿਹਾ ਤਰੀ ਵਾਲਾ ਬਣਾ ਦਿਓ।
ਛਿੱਟ ਵੀ ਪਈ ਮੈਂ।
ਇੰਨਾ ਵੀ ਨਹੀਂ ਪਾਣੀ ਆਉਂਦਾ ਮੂੰਹ 'ਚੋਂ।
ਹਾਂ,
ਹਾਂ, ਦੇਵ ਘਾਟੇ ਕੇ
ਮੀਂਹ ਆ ਗਿਆ।
ਕੰਬੀ ਬਣੀ ਜਾਂਦੇ ਆ, ਕੰਬੀ ਬਣੀ ਜਾਂਦੇ।
ਮੀਂਹ ਆ ਗਿਆ, ਮੀਂਹ ਆ ਗਿਆ।
ਚਲੋ ਆਪਾਂ ਆਈ ਆ।
ਲੋ ਜੀ, ਨੱਠ ਭਜਾਈਆਂ ਪੈ ਗਈਆਂ। ਓਹੋ ਹੋ, ਆਪਾਂ ਸੀਗੇ ਖਾਂਦੇ ਬਹਿ ਕੇ ਸਾਰੇ ਜਣੇ, ਉਧਰ ਮੀਂਹ ਬਹੁਤ ਤੇਜ਼ ਆ ਗਿਆ ਤੇ ਰਿੰਪਲ ਦਾ ਦੇਖੋ ਕੀ ਹਾਲ ਹੋਇਆ ਉਧਰ। ਤਾਂ ਦਿਖਾਉਣਾ ਦੂਸਰੇ ਕੈਮਰੇ ਨਾਲ। ਉਹ ਦੇਖੋ ਵਿਚਾਰੀ ਲੱਗੀ ਉਹ ਪਾਣੀ ਕੱਢਣ। ਆਹ ਦੇਖੋ ਪਾਣੀ ਉਹ ਉੱਪਰੋਂ ਟੁੱਟ ਗਿਆ ਆ, ਜਿੱਦਾਂ ਨਾ ਉਹ ਛੱਤ ਆ ਉਹਦਾ ਟੁੱਟ ਗਿਆ ਪਰਨਾਲਾ ਜਿਹਾ, ਅੰਦਰ ਅੰਦਰ ਵੜਨ ਲੱਗਾ ਸੀ ਪਾਣੀ। ਉਹ ਵੀ ਟਾਈਮ ਨਾਲ ਦੇਖ ਲਿਆ, ਮੋਨੂ ਮਾੜਾ ਕੁ ਬਾਹਰ ਆਇਆ ਤੇ ਪਾਣੀ ਅੰਦਰ ਆਉਂਦਾ ਸੀਗਾ, ਪੂਰਾ ਭਰ ਗਿਆ ਸੀ ਪਾਣੀ ਆਹ। ਤੇ ਰਿੰਪਲ ਦਾ ਹੁਣ ਜ਼ੋਰ ਲੱਗਦਾ ਪੂਰਾ। ਪਾਣੀ ਬਹੁਤ ਜ਼ਿਆਦਾ ਆ ਗਿਆ, ਦੇਖੋ ਬਹੁਤ ਪਾਣੀ ਆ ਗਿਆ। ਚਲੋ Vlog ਤਾਂ ਬਾਅਦ ਚ ਬਣਾਉਂਦੇ, ਪਹਿਲਾਂ ਪਾਣੀ ਕਢਾ ਲਈਏ। ਵਿਚਾਰੀ ਕੱਲੀ ਲੱਗੀ ਹੋਆ।